ਕੱਢਦੇ ਆ ਬਾਹਰ ਇਹਨੂੰ ਤੇ ਆਪਾਂ ਇਹਨੂੰ Bumper ਲਵਾ ਕੇ ਲਿਆਉਣਾ, Bumper ਤੇ ਹੁੱਕ। ਲਓ ਜੀ, ਆਪਾਂ ਇਹਦੇ Bumper ਲਵਾ ਕੇ ਲਿਆਉਣਾ ਇੱਥੇ ਤੇ ਇੱਕ ਇਹਦੇ ਹੁੱਕ ਲਵਾਉਣੀ ਆ ਮਗਰ। ਤੇ ਇਹ Bumper ਹੁਣ ਪਹਿਲਾਂ ਉਹ ਹਲਕਾ ਸੀਗਾ, ਥੋੜ੍ਹਾ ਜਿਹਾ ਭਾਰਾ ਲਗਾਵਾਂਗੇ। ਤੇ
ਇੱਧਰ ਆ ਜਾ, ਇੱਧਰ ਇੱਧਰ ਕਰਨਾ ਇੱਕ।
ਹਾਂ, ਹੁੱਕ ਮਾੜੀ ਆ, ਇਹ ਭਾਰੀ ਲਵਾਵਾਂਗੇ। ਲਓ ਜੀ, ਆਪਾਂ ਚੱਲ ਪਏ ਆ Bumper ਲਵਾਉਣ। ਹੁਣ ਦੇਖਦੇ ਆ ਕੀ ਕਰਦੇ ਆ, ਮਠੱਡਿਆਂ ਦਾ ਲਵਾਉਣਾ ਤੇ ਜਾ ਕੇ ਦੇਖਦੇ ਆ, ਫਿਰ ਪਹੁੰਚ ਕੇ ਮਿਲਦੇ ਤੁਹਾਨੂੰ ਉੱਥੇ। ਲਓ ਬਈ, ਪਹੁੰਚ ਗਏ ਆ ਸੋਨੂ ਕੋਲ। ਇੱਥੇ ਮੈਚ ਆ ਕੱਲ ਨੂੰ। ਸਿੱਧਾ ਲਾਵਾਂ। ਲਓ ਬਈ, Bumper ਦਾ ਵੀ ਕੱਟ ਕੁੱਟ ਹੋ ਗਿਆ, ਹੁੱਕ ਵੀ ਕੱਟ ਕੁੱਟ ਹੋ ਗਈ ਆ। ਮੈਂ ਕਿਹਾ Bumper ਵੀ ਕੱਟ ਕੁੱਟ ਹੋ ਗਿਆ, ਹੁੱਕ ਵੀ ਕੱਟ ਕੁੱਟ ਹੋ ਗਈ। ਹੁਣ ਦੇਖਦੇ ਆ ਮਾੜਾ ਮੋਟਾ ਤੇ ਕੱਚਾ ਜਿਹਾ ਕਰਾਂਗੇ ਪਹਿਲਾਂ, ਫੇਰ ਰੰਗ ਰੁੰਗ ਕਰਾ ਕੇ ਫੇਰ ਦਿਖਾਵਾਂਗੇ ਤੁਹਾਨੂੰ ਫੁੱਲ। ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਣਾ ਉੱਦਾਂ ਕਿੱਦਾਂ ਕਿੱਦਾਂ ਲਾਉਂਦੇ ਆ। ਆਹ ਮੈਚ ਆ ਦੋ ਕੱਲ੍ਹ ਨੂੰ, ਅੱਜ ਇੱਕ ਤਰੀਕ ਆ, ਕੱਲ੍ਹ ਨੂੰ ਮੈਚ ਆ। ਤੇ ਪਾਣੀ ਬਹੁਤ ਖੜਾ ਇੱਥੇ, ਚਾਰੇ ਕੱਢਣ ਲੱਗੇ ਆ। ਹੂੰ। ਜ਼ਿਆਦਾ ਪਾਣੀ। ਮੈਂ ਸਾਹਮਣੇ ਹੀ ਦੁਕਾਨ ਹੈ ਸੋਨੂ ਬੰਪਰਾਂ ਵਾਲਾ, ਮਠੱਡਿਆਂ ਦਾ, ਉੱਚਿਆਂ ਦਾ। ਮਿਹਨਤ ਬਹੁਤ ਮਿਹਨਤ ਬਹੁਤ ਕਰਦੇ ਆ ਵਿਚਾਰੇ। ਹੂੰ ਰੱਬ ਸੁੱਖ ਰੱਖੇ, ਮੈਚ ਹੋ ਜਾਣਾ ਕੱਲ੍ਹ ਨੂੰ। ਦੇਖੋ ਪਟਾਕਾ ਪਊਗਾ ਮੈਚਾਂ ਦਾ। ਮਠੱਡੀ ਲੱਗ ਜਾਵੇ ਧੁੱਪ ਤਾਂ ਵਧੀਆ। ਪਹਿਲਾਂ ਤਾਂ ਪਹਿਲਾਂ ਪਾਤੀਆਂ, ਜੇਸੀਬੀ ਨਾਲ ਪਟਾ ਦਿੱਤਾ। ਮਿਹਨਤ ਤਾਂ ਹੈਗੀ ਆ ਯਾਰ ਬੰਦਿਆਂ ਦੀ। ਬਾਕੀ ਦੇਖੋ ਉਹ ਖੜਾ ਟਰੈਕਟਰ। ਲਓ ਵੀ, ਛੇ ਕੱਢਣ ਲੱਗ ਪਏ ਆ, ਮਿਹਨਤੀ ਹੋ ਗਈ ਆ। ਭਾਜੀ ਵੀ ਹੱਸਦਾ, ਕਹਿੰਦਾ ਬਲੌਗ ਕੱਢੀ ਜਾਂਦਾ। ਆ ਵੀ ਹੋ ਗਈ, ਆ ਵੀ ਹੋ ਗਈ ਰੈਡੀ। ਹੁਣ ਹੌਲੀ ਹੌਲੀ ਫਿੱਟ ਕਰਦੇ ਆ।
ਵੀਡੀਓ।
YouTube ਤੇ ਪੈ ਜਾਣੀ ਭਾਈ ਆ ਤੇਰੀ ਵੀਡੀਓ।
ਆ ਬੰਦੇ ਦੀ ਪਾ ਰਿਹਾ ਵੀਡੀਓ ਵੀਡੀਓ ਨਹੀਂ ਪਾ।
ਭਾਜੀ ਦਾ ਸੋਨੂ ਮੋਡੀਫਾਈ ਬਿਲਡਿੰਗ ਵਰਕਸ, ਸੰਪਰਕ ਕਰਿਓ। ਲਓ ਜੀ, ਆ ਫਰੰਟ ਹੁੱਕ ਕਰਤੀ ਕੱਚੀ ਜੀ, ਲਾਤੀ ਆ।
ਉਹਨਾਂ ਦੇ ਕਹਿੰਦੇ ਉੱਥੇ ਪਨੀਰ ਵਾਲੇ ਉਹਨਾਂ ਦੇ ਖਾਵਾਂ ਅੱਜ ਆ ਕੇ।
ਆ ਥੱਲੜੀ ਪੱਤੀ ਵੀ ਲਾਤੀ ਆ। ਹੁਣ ਦੇਖ ਨਾਲ ਨਾਲ ਕਰਦੇ, ਦੇਖਦੇ ਆ ਕੀ ਕੀ ਕਰਦਾ ਭਾਜੀ, ਫਿਰ ਦਿਖਾਉਣੇ ਤੁਹਾਨੂੰ। ਨਾਲ ਦੀ ਨਾਲ ਜੁੜੇ ਰਹੋ ਵਲੌਗ ਨਾਲ, ਦੇਖਦੇ ਕਿੱਦਾਂ ਦਾ ਲੱਗਦਾ ਬਾਅਦ ਚ। ਲਓ ਜੀ, ਕੱਟ ਕੁੱਟ ਲਿਆ, ਹੁਣ ਕੱਚਾ ਜਿਹਾ ਕਰਕੇ ਰੱਖ ਦੇਖਦੇ ਆ।
ਥੱਲੇ ਵੀ ਦੇਖ, ਬਰਾਬਰ ਹੈ। ਰੁਕ ਜਾ, ਚੱਲ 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 ਆ ਇੱਧਰ ਆ ਕੇ ਤੰਗ ਯਾਰ, ਇੱਥੇ ਲਾ ਤੂੰ, ਆ ਜਾ ਇੱਧਰ ਆ ਜਾ। ਹਾਂ ਹੈਂ, ਸਹੀ ਹੈ, ਸਹੀ ਹੈ, ਲਾ ਇੱਥੇ ਵੀ। ਉਹ ਐਲ ਐਲ ਜੀ ਜਿਹੜੀ ਮੈਂ ਲਾਈ, ਉਹਨੂੰ ਲਾ ਦੇ। ਬਸ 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 ਬਸ।
ਉਹ ਇੱਧਰਲਾ ਤਾਂ ਹੋ ਗਿਆ ਗੁਣੀਏ ਚ, ਹੁਣ ਇੱਕ ਸਾਈਡ ਰਹਿ ਗਈ ਆ, ਦੂਜੀ ਸਾਈਡ ਵੀ ਕਰਦੇ ਆ।
ਇਹ ਪਰੇ ਉੱਠ ਮਾੜਾ ਜਿਹਾ।
ਸਹੀ ਹੈ ਭਾਜੀ?
ਹੂੰ
ਦੇਖਦੇ ਆ ਕਿੱਦਾਂ ਦੀ ਲੁੱਕ ਆਉਂਦੀ ਫੇਰ ਦੀ।
ਹੋਰ ਮਾੜੇ ਕਿੱਥੇ ਉੱਪਰ ਬਸ ਲਾ ਦੇ।
ਭਾਈ ਆਹ ਕਿੰਨੀ ਚੌੜੀ ਆ?
ਪੌਣੀ ਇੰਚ।
ਪੌਣੀ ਇੰਚੀ ਆ ਨਾ, ਪੌਣੀ ਇੰਚੀ ਆ। ਫਰੰਟ ਫਰੰਟ ਵਾਲਾ ਇੰਚੀ ਦਾ ਨਾ, ਉਹ ਵੀ ਪੌਣੀ ਦਾ, ਉਹ ਵੀ ਪੌਣੀ।
ਨਹੀਂ ਨਹੀਂ, ਪੌਣੀ ਇੰਚ ਆਹ।
ਲਓ ਜੀ, ਦੋਨੇ ਹੀ ਲੱਗ ਗਏ ਆ ਸਾਈਡਾਂ ਵਾਲੇ ਪੱਤੀਆਂ। ਹੁਣ ਆਹ ਪੱਤੀ ਲਾਉਣੀ ਫਰੰਟ ਵਾਲੀ, ਇਹ ਦਿਖਾਉਣੇ ਤੁਹਾਨੂੰ ਕਿੱਦਾਂ ਦੀ ਲੁੱਕ ਆਉਂਦੀ ਆ।
ਲਾ ਦੇ, ਲਾ ਦੇ, ਲਾ ਦੇ, ਸਹੀ ਹੈ ਬਈ।
ਲਓ ਜੀ, ਪਲੇਟ ਵੀ ਕਰਤੀ, ਫਰੰਟ ਵਾਲੀ ਪੱਤੀ ਵੀ ਲਾਤੀ। ਹੁਣ ਦੇਖਦੇ ਆ, ਲੁੱਕ ਮਾੜੀ ਮਾੜੀ ਆਉਣ ਲੱਗੀ ਆ, ਬਾਕੀ ਐਨ ਚੰਗੀ ਤਰ੍ਹਾਂ ਲੁੱਕ ਉੱਪਰ ਪਲੇਟ ਲੱਗੀ, ਪੱਤੀ ਲੱਗੀ ਤੇ ਫੇਰ ਆਉਣੀ ਆ। ਲਓ ਜੀ, ਆਹ ਤਾਂ ਪੱਤੀ ਸਿੱਧੀ ਕਰਤੇ, ਹੁਣ ਗਰਾਊਂਡ ਕਰਤੀ ਆ, ਚੱਕਦੀਆਂ ਤਰਪਾਲਾਂ ਤਰਪੂਲਾਂ ਹੁਣ ਉਹਨਾਂ ਨੇ, ਧੁੱਪ ਨਿਕਲਿਆ ਹੀ ਆ ਤੇ ਕਰੂਗੇ ਕੁਛ।
ਦੇਖ ਤਾਂ ਹੁਣ ਬਾਬੂ ਚੱਕ ਕੇ ਇਹ ਉਹ ਚੱਕ ਦੇਖ ਤਾਂ।
ਲਓ ਜੀ, ਜਿਹੜੀ ਵਾਧੂ ਪੱਤੀ ਲੱਗਾ ਕੱਟਣ, ਇਹ ਬੜੀ ਮਜ਼ਬੂਤ ਆ, ਇਹ ਮਸੀ ਕੱਟ ਹੁੰਦੀ ਆ, ਉਹ ਹਾਰਡ ਬੜੀ ਆ। ਕਹਿੰਦੇ ਦੇ ਦਿੱਤਾ ਆ, ਹੁਣ ਜਿਹੜੀ ਵਾਧੂ ਪੱਤੀ ਉਹ ਕੱਟਣੀ ਆ।
ਆ ਨਵਾਂ ਵੈਲਡਿੰਗ ਵਾਲਾ ਸੱਦਿਆ, ਉਹ ਦਿਖਾ ਭਾਜੀ।
ਆ ਲੈ ਕੇ ਆਏ ਆ, ਸ਼ਰਮ ਨਹੀਂ ਆਉਂਦੀ ਤੁਹਾਨੂੰ ਇੱਕ ਪੈਕਟ ਲਿਆਉਂਦੇ ਨੂੰ?
ਉਹ ਕੱਲ ਨੂੰ ਮੈਂ ਕੱਪ ਦਿਖਾਵਾਂਗਾ।
ਉਹ ਖੜੀ ਇੱਕ ਸਕੂਟਰੀ ਲਈ ਨਵੀਂ, ਉਹਦੇ ਵੀ ਦਰਸ਼ਨ ਕਰਾਈ।
ਨਜ਼ਾਰੇ ਇਹ ਭਾਜੀ ਆਪਣੇ ਵੱਲੋਂ ਹੀ ਆ, ਲੱਖ ਰੁਪਏ ਪਾਉਣ ਤੇ ਹੀ ਆ।
ਕਿੱਧਰੋਂ ਸੀ ਬਾਈ? ਪੱਤੀ ਹੋ ਗਈ ਕੱਟ ਤੇ ਉਹ ਫਿੱਟ ਕਰਕੇ ਦੇਖਦੇ ਆ। ਇਹ ਆ ਗਿਆ ਦੋਨੇ ਜਾਣੇ। ਲਓ ਜੀ, ਲੱਗ ਗਿਆ ਬੰਪਰ।
ਉਹਨੇ ਆ ਜਾਣਾ ਜਿੱਦਣ ਲੜਾਇਆ ਉਹਨੇ ਆ ਜਾਣਾ ਉਹਨੇ।
ਸ਼ੋ ਖੋਲ ਕੇ ਦਿਖਾਉਣੀ ਕਿੰਨੀ ਕੁ ਖੁੱਲਦੀ ਆ।
ਚਲੋ ਚੱਲ ਫੌਜੀ ਆ ਦਾ ਖਲਾ ਬਾਬੀ ਖੋਲ ਦਲ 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 ਨਟ ਖੋਲ।
ਇੰਨੀ ਸ਼ੋ ਖੁੱਲਦੀ ਆ ਮਤਲਬ ਟਰੈਕਟਰ ਦੀ। ਇੱਥੇ ਆਪਾਂ ਰਬੜ ਜੀ ਲਾਵਾਂਗੇ, ਕੋਈ ਰਬੜ ਜੀ ਵੀ ਜਿੰਨਾ ਸ਼ੋ ਨੂੰ ਦੂਜਾ ਨਾ ਲੱਗੇ, ਝਰੀਟ ਨਾ ਪਵੇ ਸ਼ੋ ਨੂੰ।
ਕੀ ਲੱਗਦਾ ਬਈ ਹੁਣ?
ਲਓ ਜੀ, ਹੋ ਗਿਆ ਕੱਚਾ, ਹੁਣ ਇਹਨੂੰ ਪੱਕਾ ਕਰੂਗੇ ਖੋਲ ਕੇ। ਹੱਸੀ ਜਾਂਦਾ ਭਾਈ ਯਾਰ ਤੂੰ। ਹੁਣ ਹੁੱਕ ਦੁਆਲੇ ਲੱਗਦੇ ਆ, ਹੁੱਕ ਪੱਟ ਕੇ ਦੁਬਾਰ ਚ ਹੀ ਹੁਣ ਕਰਾਉਂਦੇ ਹੁੱਕ ਦਾ ਵੀ ਕੰਮ, ਫਿਰ ਭਾਈ ਰੰਗ ਰੁੰਗ ਕਰਾ ਕੇ ਰੱਖੂਗਾ। ਲਓ ਜੀ, ਹੁੱਕ ਦੁਆਲੇ ਲੱਗ ਗਿਆ ਭਾਈ, ਉਹ ਕਰਤਾ ਅਲੱਗ ਤੇ ਆ ਵੀ ਅਲੱਗ ਕਰਾਂਗੇ। ਤੇ ਫਿਰ ਆਪਾਂ ਉਹ ਮਜ਼ਬੂਤ ਉਹ ਪੱਤੀ ਬਣਾਉਣੀ ਮਜ਼ਬੂਤ ਵਾਲੀ, ਇਹ ਪਤਲੀ ਪੱਤੀ ਆ ਤੇ ਬਾਕੀ ਗਿੱਲੇ ਪਏ ਦੂਏ ਪਏ ਗੁੱਟ ਕੇ ਤੇ ਉਹ ਲਾਵਾਂਗੇ। Bumper ਹੋ ਗਿਆ ਆ ਤੇ ਪੱਕਾ ਭਾਈ ਬਾਅਦ ਚੋਂ ਕਰ ਲੂਗਾ। ਆਪਾਂ ਹੁੱਕ ਦੀ ਬਣਾ ਕੇ ਜਾਂਦੇ ਆ ਘਰ ਨੂੰ। ਉਹ ਹੈਰੀ ਹੋਣੀ ਆਉਂਦੇ ਆ, ਹੈਰੀ ਤੇ ਪਿੰਦਾ ਆਉਂਦੇ ਆ, ਫਿਰ ਉਹਨਾਂ ਨੂੰ ਟੱਕਰ ਕੇ ਫਿਰ ਜਾਂਦੇ। ਲਓ ਬਈ, ਹੁੱਕ ਲੱਗੇ ਆ ਹੁਣ ਕੱਸਣ, ਜਿੰਨੀ ਕੁ ਬਣੀ ਆ। ਬਾਕੀ ਉਹ ਆਹ ਪਏ ਜੋੜਨੇ ਆ, ਵੈਲਡ ਕਰਾਂਗੇ। ਤੁਹਾਨੂੰ ਵੈਲਡ ਵੁਲਡ ਕਰਕੇ ਦਿਖਾਉਂਦੇ ਆ ਕੀ ਬਣਦਾ ਕੀ ਜੁੜਦਾ। ਲਓ ਜੀ, ਲੱਗੇ ਆ ਜੋਕਣ।
ਨਾ ਕੋਈ ਝੰਡਾ ਲਵਾਇਆ, ਕੁਛ ਨਹੀਂ ਉਹਨੇ ਤਾਂ ਲਵਾਇਆ ਉਹ ਬੰਦੇ ਨੇ।
ਇੱਕ ਕੁਆਂਟਲ ਬਾਰਾਂ ਕਿਲੋ ਦਾ ਬਣ ਗਿਆ Bumper.
ਵੀਡੀਓ ਬਣਾਈ ਆ।
ਲਓ ਜੀ, ਪੇਂਟ ਹੋ ਗਿਆ ਆ Bumper ਦਾ। ਮਿੱਟੀ ਪਈ ਆ ਹਜੇ ਤਾਂ, ਉਹਨੇ ਸਾਫ਼ ਕਰਨ ਵਾਲਾ ਹਜੇ ਤਾਂ। ਦੇਖੋ ਪੇਂਟ ਇਸੇ ਦੇ ਲਾਵਾਂਗੇ। ਤੇ ਹੁੱਕ ਆਪਣੀ ਉਹ ਪਈ ਆ, ਇਹ ਵੀ ਪੇਂਟ ਹੋ ਗਈ ਆ। ਹੁਣ ਜਿਹੜੀ ਰਹਿੰਦੀ ਹੁੱਕ ਮਗਰ ਉਹ ਵੀ ਕਰਾਵਾਂਗੇ, ਫੇਰ ਕਰਾ ਕੇ ਤੁਹਾਨੂੰ ਮਿਲਦੇ ਆ, ਦਿਖਾਈ ਜਾਂਦੇ ਆ। ਲੱਡੂ ਪੇਂਟਰ ਕਮਾਲਪੁਰ, ਇੱਥੇ ਭਾਈ ਨੇ ਭੇਜਿਆ ਆਪਾਂ ਨੂੰ। ਅੰਕਲ ਹੁਣੀ ਕਰਨ ਲੱਗੇ ਹੁਣ ਆਹ ਵੀ ਹੁੱਕ ਕਾਲੀ ਮਾੜੀ ਮਾੜੀ, ਮੈਂ ਕਿਹਾ ਇਹ ਵੀ ਕਰਾ ਦਈਏ ਫਿਰ ਨਾਲ ਲੱਗਦੀ। ਬਾਕੀ ਤੁਹਾਨੂੰ ਹੌਲੀ ਹੌਲੀ ਗਾਂਹ ਦੀ ਗਾਂਹ ਦਿਖਾਈ ਜਾਵਾਂਗੇ। ਇੱਕ ਉੱਥੇ ਉਹ ਉੱਥੇ ਟਰੈਕਟਰ ਖੜਾ ਫੋਰਡ, ਉਹ ਵੀ ਤੁਹਾਨੂੰ ਦਿਖਾਉਂਦੇ ਇੱਕ ਵਾਰੀ। ਉਹ ਬਾਹਰ ਜਾਣਾ ਅੰਕਲ ਉਹਨਾਂ ਨੇ ਸਾਰਾ ਪੇਂਟ ਕੀਤਾ ਉਹ।
ਹਾਂ ਲਓ, ਕਸਤਾ ਮਿੱਟੀ ਪਈ ਆ ਤੇ
ਉਹ ਆ ਗਿਆ ਰੂਪਾ ਗੱਲ ਮੈਂ।
ਆਹ ਹੁੱਕ ਉੱਥੇ ਜਾ ਕੇ ਕਸਾਵਾਂਗੇ ਸੋਨੂ ਭਾਜੀ ਕੋਲ ਜਾ ਕੇ। ਤੇ ਹੁਣ ਮੈਂ ਚੱਲਣਾ ਆ ਸੋਨੂ ਭਾਜੀ ਕੋਲ, ਸੋਨੂ ਭਾਜੀ ਕੋਲ ਜਾ ਕੇ ਟੱਕਰਦੇ ਆ, ਮਿਲਦੇ ਆ। ਲਓ ਜੀ, ਹੈ
ਮੈਂ ਕਹਿੰਦਾ ਨਹੀਂ ਲਿਆ ਕੇ ਪਾ ਲਈਏ।
ਬਾਲ ਕੱਸ ਹੋ ਗਿਆ ਹੁੱਕ। ਸੋਨੂ ਭਾਜੀ ਨੇ ਕਰਤੀ। Bumper ਵੀ ਦਿਖਾਤਾ ਸਾਨੂੰ, ਹੁਣ Bumper ਦੇ ਸਪੋਰਟਾਂ ਵੈਲਡ ਕਰਕੇ ਫੇਰ ਦਿਖਾ। ਲਓ ਜੀ, ਸਪੋਰਟਾਂ ਵੀ ਲੱਗ ਗਈਆਂ ਆ,
ਕਿੱਦਾਂ? ਗ੍ਰਾਈਂਡਰ ਕਿੱਥੇ ਲੈ ਜਾਣੀ?
ਆਹ ਸਪੋਰਟਾਂ ਵੀ ਲਵਾਤੀਆਂ ਇੱਥੇ ਆਪਾਂ ਐ ਪਾ ਕੇ। ਹੁਣ Bumper ਦੇਖੋ ਮਾੜਾ ਸਾਫ਼ ਜਿਹਾ ਕਰਨ ਵਾਲਾ ਆ, ਸਾਫ਼ ਕਰਕੇ
ਗ੍ਰਾਈਂਡਰ ਕਿੱਥੇ ਲੈ ਕੇ ਜਾਣੀ ਉਹ?
ਉੱਥੇ ਬਿੱਲੂ ਕੇ।
ਹਾਂ ਅੱਧਾ ਲਾਇਆ। ਬਾਕੀ ਹੁਣ ਦੱਸਿਓ ਕਿੱਦਾਂ ਦੀ ਲੁੱਕ ਆ ਰਹੀ ਹੈ Bumper ਨਾਲ। ਚੈਨਲ ਨੂੰ ਨਾਲੇ ਕਰ ਦਿਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰ ਦਿਓ। ਤੇ ਇੱਕ ਤੇ ਥੋੜ੍ਹੀ ਜਿਹੀ ਧੁੱਪ ਜਿਹੀ ਪੈਂਦੀ ਹੈ ਨਾ, ਛਾਂ ਘਰੇ ਜਾ ਕੇ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ ਫਿਰ ਹੋਈ ਲੁੱਕ ਆ ਰਹੀ ਟਰੈਕਟਰ ਦੀ। ਕਰੋ ਚੈੱਕ ਹੁਣ, ਦੱਸੋ ਕਿੱਦਾਂ ਦਾ ਲੱਗ ਰਿਹਾ Bumper, ਦੱਸੋ ਕਿਹੋ ਜਿਹਾ ਲੱਗ ਰਿਹਾ। ਤੇ ਹੁੱਕ ਕਾਲੀ ਕਰਾਈ ਆ, ਤੇ ਹੁੱਕ ਆ ਨਵੀਂ ਲਵਾਈ ਆ, ਆਹ ਪੁਰਾਣੀ ਆ ਇੱਦਾਂ ਗੁੱਟ ਕੇ ਪਤਲੇ ਆ, ਹੁਣ ਮੋਟੇ ਗੁੱਟ ਕੇ ਲਵਾਏ। ਤੇ ਇਹ ਕਾਲੀ ਕਰਾਤੀ ਹੁੱਕ। ਲੁੱਕ ਦੱਸਿਓ ਕਿੱਦਾਂ ਦੀ ਆ ਰਹੀ ਹੈ Bumper ਦੀ। ਨਾਲੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿਹੋ ਜਿਹਾ ਲੱਗ ਰਿਹਾ Messy ਦੋ ਸੌ ਇਕਤਾਲੀ ਮਹਾਸ਼ਕਤੀ Messy ਆ ਦੋ ਸੌ ਇਕਤਾਲੀ। ਤੇ ਹੋਰ ਵੀ ਬਲੌਗ ਆਉਣੇ ਆ, ਉਹ ਵੀ ਦੇਖਿਓ। ਸਪਲੈਂਡਰ ਦਾ ਬਲੌਗ ਵੀ ਪਾਵਾਂਗੇ ਹੋਰ। ਤੇ ਇੱਕ ਸਵਰਾਜ ਦੀ ਮੋਡੀਫਿਕੇਸ਼ਨ ਸ਼ੁਰੂ ਕਰਨ ਲੱਗੇ ਦੁਬਾਰਾ 'ਚ ਹੀ ਫੇਰ, ਉਹਦੀ ਵੀ ਨਾਲ ਜੁੜੇ ਰਹੋ, ਉਹਦਾ ਵੀ ਨਾਲ ਦੀ ਨਾਲ ਬਲੌਗ ਪਾਈ ਜਾਇਆ ਕਰਾਂਗੇ। ਹੁਣ ਤੁਸੀਂ ਆਹ ਚੈੱਕ ਕਰਿਓ, ਦੱਸਿਓ ਫਿਰ ਕਿਹੋ ਜਿਹਾ ਲੱਗ ਰਿਹਾ।